ਅੱਜ ਅਸੀਂ ਵੰਡੀਆਂ ਪਾ ਲਈਆਂ ਕਿ ਉਦਾਸੀ ਵੱਖਰੇ ਹੈ, ਨਿਰਮਲੇ ਵੱਖਰੇ ਹੈ, ਨਾਨਕਸਰੀਏ ਵੱਖਰੇ ਹੈ, ਨਾਨਕ ਪੰਥੀ, ਆਪੋ ਆਪਣੇ ਨਾਮ ਰੱਖੇ ਹੋਏ ਆ ਜੀ ਹਰ ਕਿਸੇ ਨੇ।
ਹਾਂਜੀ, ਨਿਰਮਲੇ। ਜੀ।
ਪਰ ਜੇ ਅਸੀਂ ਉਦਾਸੀਨ ਸ਼ਬਦ ਦੀ ਡੈਫੀਨੇਸ਼ਨ ਕੱਢਦੇ ਹਾਂ ਤੇ ਇਹ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਹੀ ਚੱਲਿਆ।
ਜੀ। ਜੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ 4 ਉਦਾਸੀਆਂ ਕੀਤੀਆਂ ਆਪਣੀ ਜ਼ਿੰਦਗੀ ਦੇ ਵਿੱਚ।
ਹਾਂਜੀ।
ਹਰ ਬੰਦਾ ਜਾਣਦਾ ਹੈ, ਹਰ ਇਤਿਹਾਸ ਅਸੀਂ ਪੜ੍ਹਦੇ ਹਾਂ।
ਹਾਂਜੀ। ਜੀ।
ਉਦਾਸੀ ਦਾ ਭਾਵ ਕੀ ਸੀ? ਜੇ ਅਸੀਂ ਉਹਦਾ ਭਾਵ, ਉਹਦਾ ਲੋਜਿਕ ਜਾਣੀਏ, ਉਹਦਾ ਕੀ ਸੀ ਲੋਜਿਕ?
ਜੀ। ਜੀ।
ਕਿ ਹੁਣ ਮੰਨ ਲਓ ਕਿ ਕੋਈ ਬੰਦਾ ਬੜਾ ਹੀ ਅਮੀਰ ਹੈ, ਉਹਨੂੰ ਆਪਣੇ ਅਮੀਰ ਹੋਣ ਦਾ ਚੇਤਾ ਹੀ ਨਾ ਰਵੇ ਕਿ ਮੈਂ ਅਮੀਰ ਹਾਂ, ਉਹ ਆਪਣੀ ਹਸਤੀ ਨੂੰ ਹੀ ਭੁੱਲ ਜਾਵੇ, ਉਹ ਹੈ ਉਦਾਸੀ।
ਹਾਂਜੀ। ਜੀ। ਹੂੰ। ਹੂੰ।
ਸਾਰਾ ਕੁਝ ਹੁੰਦਿਆਂ ਹੋਇਆਂ ਵੀ ਉਸ ਚੀਜ਼ ਦਾ ਮਾਣ ਨਾ ਹੋਣਾ, ਉਸ ਚੀਜ਼ ਦਾ ਹੰਕਾਰ ਨਾ ਹੋਣਾ, ਉਸ ਚੀਜ਼ ਤੋਂ ਪਰੇ ਹੋ ਜਾਣਾ।
ਹੂੰ। ਜੀ।
ਤੇ ਅੱਜ ਕੋਈ
ਜਿਹੜਾ ਬੈਰਾਗ ਕਹਿੰਦੇ ਉਹ ਡਿਫਰੈਂਟ ਹੈਗਾ ਉਦਾਸੀ ਤੋਂ?
ਬੈਰਾਗ ਦਾ ਮਤਲਬ ਕੀ ਹੈ ਵੀ ਹੁਣ ਤੁਸੀਂ ਤੇ ਆਪਾਂ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ, ਬਾਬਾ ਸ਼੍ਰੀ ਚੰਦ ਜੀ ਦੀਆਂ, ਗੁਰੂ ਪਾਤਸ਼ਾਹ ਜੀ ਦੀਆਂ ਗੱਲਾਂ ਕਰ ਰਹੇ ਹਾਂ।
ਹਾਂਜੀ।
ਮੰਨ ਲਓ ਕਿ ਸਾਨੂੰ ਕਿਤੇ ਗੁਰੂ ਦੀ ਯਾਦ ਆ ਗਈ ਹੈ ਤੇ ਅੱਖਾਂ 'ਚੋਂ ਪਾਣੀ ਆਉਣ ਲੱਗ ਗਿਆ।
ਜੀ।
ਅੱਖਾਂ 'ਚੋਂ ਪਾਣੀ ਆਉਣਾ ਵੈਰਾਗ ਹੈ।
ਹਾਂਜੀ।
ਤੇ ਵੈਰਾਗ ਕੀ ਹੈ? ਵੈਰਾਗ ਤੇ ਉਦਾਸੀ ਕੁਝ ਵੱਖਰਾ ਨਹੀਂ ਹੈਗਾ।
ਜੀ।
ਦੇਖੋ, ਜਿਹੜਾ ਵੈਰਾਗ ਹੈ ਨਾ, ਉਹ ਕਦੇ ਕਦੇ ਸਾਧੂਆਂ ਨੂੰ ਮਿਲ ਕੇ ਵੀ ਆ ਜਾਂਦਾ ਹੈ।
ਹਾਂਜੀ। ਹਾਂ।
ਉਹ ਬੰਦਾ ਸੋਚਦਾ ਹੈ ਮਿਲ ਕੇ ਕਿ ਇਹਨਾਂ ਨੇ ਰੱਬ ਦਾ ਨਾਮ ਜਪਿਆ ਤੇ ਮੈਂ ਕੀ ਕੀਤਾ, ਮੈਂ ਆਪਣੇ ਸਰੀਰ ਨਾਲ ਕੀ ਕੀਤਾ।
ਜੀ। ਹਾਂਜੀ।
ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ।
ਜੀ। ਤੂੰ ਜਗ ਉਹ
ਜਦੋਂ ਕਿਤੇ ਐਸੀ ਅਵਸਥਾ ਬਣਦੀ ਹੈ ਫਿਰ ਵੀ ਕਹਿ ਲਓ ਕਿ ਅਸੀਂ ਵੈਰਾਗ ਵਿੱਚ ਆ ਜਾਂਦੇ ਹਾਂ। ਤੇ ਜਦੋਂ ਬੰਦਾ ਉਦਾਸੀਨ ਦੇ ਭਾਵ ਦੇ ਵਿੱਚ ਜਾਂਦਾ ਹੈ ਨਾ, ਉਦਾਸੀ ਹੋ ਜਾਂਦਾ ਆ, ਉਦੋਂ ਵੀ ਉਹ ਵੈਰਾਗ ਦਾ ਹੀ ਧਾਰਨੀ ਹੁੰਦਾ, ਕਿਉਂਕਿ ਉਹ ਆਪਣੇ ਕਹਿ ਲਓ ਕਿ ਉਹਨੂੰ ਭੁੱਖ ਨਹੀਂ ਰਹਿੰਦੀ ਪਦਾਰਥਾਂ ਦੀ।
ਹਾਂਜੀ। ਜੀ।
ਉਹ ਸਾਰੀਆਂ ਚੀਜ਼ਾਂ ਤੋਂ ਜਿਹੜਾ ਉੱਚਾ ਉੱਠ ਜਾਂਦਾ, ਨਿਰਲੇਪ ਹੋ ਜਾਂਦਾ, ਪਰੇ ਹੋ ਜਾਂਦਾ, ਸਾਰੀਆਂ ਚੀਜ਼ਾਂ ਦੇ ਵਿੱਚ ਰਹਿੰਦਿਆਂ ਹੋਇਆਂ, ਵੱਡੇ ਮਹਿਲ ਮੁਨਾਰਿਆਂ ਦੇ ਵਿੱਚ ਰਹਿੰਦਿਆਂ ਹੋਇਆਂ, ਸੋਹਣੇ ਕੱਪੜੇ ਪਾਉਂਦਿਆਂ ਹੋਇਆਂ, ਚੰਗੀਆਂ ਗੱਡੀਆਂ ਦੇ ਵਿੱਚ ਬਹਿੰਦਿਆਂ ਹੋਇਆਂ ਜਾਂ ਹਰ ਫੈਸਿਲਿਟੀ ਨੂੰ ਮਾਣਦਿਆਂ ਹੋਇਆਂ ਵੀ ਉਹਦੇ ਤੋਂ ਪਰੇ ਰਹਿਣਾ, ਇਹ ਹੈ ਉਦਾਸੀਨਤਾ।
ਹੂੰ। ਨਿਰਲੇਪ ਹੋ ਜਾਂਦੇ ਆ। ਹੂੰ। ਹੂੰ।
ਤੇ ਵੈਰਾਗ ਵੀ ਤੇ ਇਹੀਓ ਹੈ।
ਜੀ। ਜਿਵੇਂ ਹੁਣ ਆਪਾਂ ਜਿੱਦਾਂ ਉਦਾਸੀਨ ਸੰਪਰਦਾ ਕਹਿ ਲਈਏ ਜਾਂ ਉਹ ਜ਼ਿਆਦਾ ਭਗਵੇਂ ਕੱਪੜੇ ਪਾਉਂਦੇ ਨੇ ਜੀ।
ਦੇਖੋ, ਇਹ ਹਰ ਇੱਕ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ ਵੀ ਉਹਨੇ ਕਿਹੜਾ ਕੱਪੜਾ ਪਾਉਣਾ।
ਜੀ।
ਹੁਣ ਜਿਹੜੇ ਤਾਂ ਆਮ ਬੰਦੇ ਨੇਗੇ, ਉਹ ਆਪਣੀ ਮਰਜ਼ੀ ਦੇ ਕੱਪੜੇ ਪਾਉਂਦੇ ਆਪਣੇ ਘਰਾਂ ਦੇ ਵਿੱਚ।
ਹਾਂਜੀ। ਹਾਂਜੀ।
ਉਹਨਾਂ ਦੇ ਬੱਚੇ ਵੀ, ਅੱਜ ਤੱਕ ਲੋਕ ਆਪਣੇ ਬੱਚਿਆਂ ਦੀ ਵੀ ਡਿਮਾਂਡਾਂ ਪੂਰੀਆਂ ਕਰਦੇ ਵੀ ਛੋਟੇ ਬੱਚੇ ਨੇ ਆਹ ਆਖਿਆ ਤਾਂ ਉਹਨੂੰ ਪਵਾ ਕੇ ਰਹਿਣਾ।
ਹਾਂਜੀ। ਹਾਂ।
ਤੇ ਜੇ ਕਿਤੇ ਬਾਬੇ ਕਿਤੇ ਸਾਧੂ ਪਾ ਲੈਣ ਤੇ ਲੋਕੀ ਉਹਨਾਂ ਨੂੰ ਗੱਲਾਂ ਕਰਨ ਲੱਗ ਜਾਂਦੇ ਆ।
ਹਾਂਜੀ। ਹਾਂ।
ਦੇਖੋ, ਭਗਵਾਂ ਜਿਹੜਾ ਕੱਪੜਾ ਹੈ ਨਾ, ਉਹ ਉਦਾਸੀਨ ਮਾਤੀ ਨਹੀਂ, ਉਹ ਕੋਈ ਵੀ ਪਾ ਸਕਦਾ ਹੈ।
ਜੀ। ਅੱਛਾ।
ਇਹ ਕੋਈ ਕਿਸੇ ਦੇ ਨਾਮ ਥੋੜ੍ਹੀ ਲੱਗਿਆ ਕੱਪੜਾ, ਹਨਾ?
ਹੂੰ।
ਤੇ ਨਾ ਹੀ ਬਾਹਰੀ ਰੰਗਾਂ ਦੀ ਗੱਲ ਹੀ ਨਹੀਂ ਅਸੀਂ ਕਰਦੇ।
ਜੀ।
ਗੁਰੂ ਸਾਹਿਬ ਤਾਂ ਸਾਡੇ ਅੰਦਰ ਰੰਗਣ ਦੀ ਗੱਲ ਕਰਦੇ ਆ ਨਾ, ਕਿ ਜੇ ਤੂੰ ਰੰਗਣਾ ਹੈ ਨਾਮ ਦੇ ਰੰਗ ਵਿੱਚ ਰੰਗ ਆਪਣੇ ਮਨ ਨੂੰ।
ਹਾਂਜੀ। ਹਾਂ। ਜੀ।
ਦੇਖੋ, ਕਿ ਸਾਡਾ ਮਨ ਜਨਮਾਂ ਜਨਮਾਂ ਦੀ ਮੈਲ ਲੈ ਕੇ ਤੁਰਿਆ ਫਿਰਨ ਦਿਆ, ਤੇ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਤੋਪੈ ਨਾਵੈ ਕੈ ਰੰਗ।
ਜੀ।
ਰੰਗ ਕਿਹੜਾ ਉੱਤਮ ਹੈ? ਨਾਮ ਦਾ ਰੰਗ। ਰੰਗ ਕੱਪੜਿਆਂ ਦਾ ਉੱਤਮ ਨਹੀਂ ਹੈਗਾ। ਤੇ ਜਿਹੜੇ ਉਦਾਸੀਨ ਸੰਪਰਦਾਇ, ਉਹਨਾਂ ਦਾ ਸ਼ੌਂਕ ਕਹਿ ਲਓ, ਉਹਨਾਂ ਦੇ ਮਨ ਦੀ ਇੱਛਾ ਕਹਿ ਲਓ, ਉਹਨਾਂ ਦਾ ਆਪਣੇ ਬਾਬੇ ਨਾਲ ਪਿਆਰ ਕਹਿ ਲਓ ਵੀ ਉਹ ਭਗਵਾਂ ਰੰਗ ਪਾਉਂਦੇ ਹੈ।
ਜੀ। ਜੀ। ਪਿਆਰ।
ਠੀਕ ਹੈ, ਉਹ ਆਪਣੀ ਆਪਣੀ ਮਰਜ਼ੀ ਹੈ, ਕੋਈ ਵੀ ਕਿਹੜਾ ਵੀ ਕੱਪੜਾ ਪਾ ਸਕਦਾ ਹੈ।
ਜੀ। ਹਾਂਜੀ।
ਹੁਣ ਦਸਮ ਪਾਤਸ਼ਾਹ ਜੀ ਨੇ ਸਾਨੂੰ ਸੀਸ ਤੇ ਦਸਤਾਰਾਂ ਬਖਸ਼ੀਆਂ, ਅਸੀਂ ਆਪਣੀ ਮਰਜ਼ੀ ਦੇ ਰੰਗ ਦੀ ਅੱਜ ਪਗੜੀ ਵੀ ਕਈ ਸਜਾਉਂਦੇ ਆ, ਕਈ ਦਮਾਲੇ ਸਜਾਉਂਦੇ ਆ।
ਜੀ। ਨਵਾਲੇ ਸੀ। ਹਾਂਜੀ।
ਰੰਗ ਤਾਂ ਆਪਣੀ ਕਹਿ ਲਓ ਵੀ ਇਹ ਇੱਕ ਬਾਹਰਲੀ ਵੀ ਸਾਨੂੰ ਸ਼ਾਨ ਦਿੱਤੀ ਹੈ ਬਾਦਸ਼ਾਹ ਨੇ।
ਜੀ।
ਜਿਹੜਾ ਸਿੱਖ ਹੁੰਦਾ ਹੈ ਨਾ, ਉਹ ਅੰਦਰੋਂ ਵੀ ਕੋਮਲ ਹੋਣਾ ਚਾਹੀਦਾ, ਅੰਦਰ ਵੀ ਉਹਦੇ ਸਾਰੇ ਗੁਣ ਹੋਣੇ ਚਾਹੀਦੇ ਆ, ਤੇ ਉਹਦੇ ਬਾਹਰੀ ਭੇਖ ਤੋਂ ਵੀ ਲੱਗੇ ਕਿ ਹਾਂ ਇਹ ਗੁਰੂ ਦਾ ਸਿੱਖ ਹੈ।
ਹਾਂਜੀ।
ਹੁਣ ਮੰਨ ਲਓ ਕਿ ਮੈਂ ਇੱਕ ਪ੍ਰਚਾਰਕ ਹਾਂ, ਮੈਂ ਲੋਕਾਂ ਸਾਹਮਣੇ ਕੁਝ ਹੋਰ ਹੋਵਾਂ, ਅੱਜ ਮੈਂ ਕੈਮਰੇ ਅੱਗੇ ਬਹਿ ਕੇ ਮੈਂ ਸ੍ਰੀ ਸਾਹਿਬ ਫੜ ਲਵਾਂ, ਕਕਾਰ ਪਾ ਲਵਾਂ, ਕੱਪੜੇ ਪਾ ਲਵਾਂ, ਲੋਕੀ ਮੈਨੂੰ ਕਹਿ ਦੇਣਗੇ ਕਿ ਪ੍ਰਚਾਰ ਕਰਦੇ ਨੇ।
ਹਾਂਜੀ। ਹੂੰ। ਜੀ।
ਪਰ ਜੇ ਮੈਂ ਆਪਣੇ ਘਰ ਜਾ ਕੇ ਹੋਰ ਕੋ ਜਾਣਾ, ਫਿਰ ਮੈਂ ਗੁਰੂ ਦੇ ਸਿੱਖ ਨਹੀਂ ਹੈ।
ਹਾਂਜੀ। ਜੀ।
ਇਸੇ ਕਰਕੇ ਗੱਲ ਇਹ ਹੈ ਕਿ ਗੱਲ ਬਾਹਰੀ ਕੱਪੜਿਆਂ ਦੀ ਨਹੀਂ, ਆਪਣਾ ਅੰਦਰ ਵੀ ਪਹਿਲਾਂ ਓਨਾ ਹੀ ਮਜ਼ਬੂਤ ਹੋਣਾ ਚਾਹੀਦਾ।
ਜੀ। ਹੂੰ।
ਅੱਜ ਮੈਂ